ਆ ਬੰਦਾ ਜਿਹੜਾ ਆ ਰਿਹਾ ਜੀ ਤੇ ਹੱਥ ਚ ਕਾਲ ਫੜੇ ਨੇ ਉਹ ਚੋੜਾ ਨਹੀਂ ਫੜਿਆ ਉਹ ਚੋੜਾ ਫੜਿਆ ਜੀ ਉਹ ਸੱਚ ਵਾਲੀ ਜੀ ਜੀ ਤਾਂ ਤਾਂ ਸਾਡੇ ਸੇਵਾਦਾਰ ਸਿੰਘ ਨੇ ਉਹਦੇ ਮੁਰੇ ਜਿਹੜੀ ਉਹਦੇ ਕੋਲੇ ਬਾਲਟੀ ਸੀ ਜਿੱਥੇ ਜੋ ਦਾਲ ਪ੍ਰਸ਼ਾਦਾ ਵਗੈਰਾ ਵਰਤਾਂਦਾ ਸੀ ਉਹਦੇ ਮੁਰੇ ਕਰਤੀ ਪਈ ਉਹਦੇ ਵਿੱਚ ਪਾ ਦੇ ਤੇ ਪਤਾ ਲੱਗਿਆ ਉਹ ਮੀਟ ਹੈ ਭਾਰੀ ਵਗਿਆ ਹੋਈ ਹੈ 11:30 11 ਵਜੇ ਤੱਕ ਉਸ ਵਿਅਕਤੀ ਦਾ ਪਰਚਾ ਦਰਜ ਕਰਾ ਦਿੱਤਾ ਗਿਆ ਔਰ ਬਗੈਰ ਕਿਸੇ ਅਪੀਲ ਦਲੀਲ ਤੋਂ ਬੰਦਾ ਫੜਿਆ ਗਿਆ ਕਿ ਉਹਨੂੰ ਸ਼ਰਮ ਫਾਇਕ ਨੂੰ ਲਾਇਆ ਜਾਂਦਾ ਅਸੀਂ ਤਾਂ ਮੰਗਾ ਬਹੁਤ ਕਰਨੀਆਂ ਜੀ ਸਾਡੇ ਵੱਲ ਤਾਂ ਬੜਾ ਕਲੀਅਰ ਆ ਜਿਹੜਾ ਹੁਣ ਤੋਂ ਬਾਅਦ ਸਾਡੇ ਕੋਈ ਇਦਾਂ ਦਾ ਹਰਕਤ ਹੋਊਗੀ ਫਿਰ ਚੜ੍ਹ ਆਏ ਨੂੰ ਤੇਗ ਤੇ ਆ ਬੰਦਾ ਜਿਹੜਾ ਆ ਰਿਹਾ ਜੀ ਤੇ ਹੱਥ ਚੁਕਾ ਫੜੇ ਨੇ ਉਹ ਚੋੜਾ ਲਈ ਬੜਾ ਹੱਥ ਚੁਕਾ ਫੜੇ ਜੀ ਉਹ ਹੱਥ ਚੁਕਾ ਰਿਹਾ ਜੀ ਜੀ ਤਾਂ ਜੀ ਜਿਹਾ ਉਹ ਚੋਲੇ ਰੱਖ ਕੇ ਬਰਤਨ ਲੈਣ ਗਿਆ ਬਰਤਨ ਲੈ ਕੇ ਉਹਨੂੰ ਆ ਕੇ ਆ ਕੇ ਚੋਲਿਆਂ ਦੇ ਕੋਲੇ ਬਹਿ ਜਾਣਾ ਸਾਰੇ ਮਰਦ ਉਹਨੂੰ ਹਾਂ ਆਹੀ ਆ ਜੀ ਜਿਹੜਾ ਸਾਰੇ ਨਾਮ ਹੋਣਗੇ ਨਾ ਉਹ ਝੋਲੇ ਰੱਖ ਕੇ ਬਰਤਨ ਲੈਣ ਗਿਆ ਬਰਤਨ ਲੈ ਕੇ ਉਹਨੂੰ ਆ ਕੇ ਆਪਣੀ ਝੋਲਿਆਂ ਦੇ ਕੋਲੇ ਬੈਠਾ ਨਾ ਸਾਰੇ ਮਦਦ ਨੂੰ ਹਾਂ ਆਹੀ ਹੈ ਜੀ ਜਿਹੜਾ ਸਾਡੇ ਧਿਆਨ ਵਿੱਚ ਜਿਹੜਾ ਮੈਟਰ ਸਾਡੇ ਮੈਨੇਜਰ ਸਾਹਿਬ ਨੇ ਤੁਹਾਨੂੰ ਦੱਸਿਆ ਸਾਰਿਆਂ ਨੂੰ ਉਹਦੇ ਸਬੰਧੀ ਅਸੀਂ ਇੱਕ ਤਾਂ ਆਪਣਾ ਪੱਖ ਦੱਸਣ ਦੇ ਲਈ ਇੱਕ ਸੰਗਤ ਨੂੰ ਇਸ ਗੱਲ ਪ੍ਰਤੀ ਜਾਗਰੂਕ ਕਰਨ ਦੇ ਲਈ ਤੁਹਾਨੂੰ ਸਾਰੇ ਵੀਰਾਂ ਨੂੰ ਬੇਨਤੀ ਕੀਤੀ ਹੈ ਕਿਉਂਕਿ ਜੇਕਰ ਅਸੀਂ ਆਪਣਾ ਪੱਖ ਨਹੀਂ ਦੱਸਦਾ ਕਈ ਤਰ੍ਹਾਂ ਦੀਆਂ ਅਫਵਾਹਾਂ ਬਜ਼ਾਰਾਂ 'ਚ ਜਨਮ ਲੈਂਦੀਆਂ ਨੇ ਸਭ ਤੋਂ ਪਹਿਲੀ ਗੱਲ ਇਹ ਆ ਕਿ ਗੁਰੂ ਘਰਾਂ ਦੇ ਉੱਤੇ ਔਰ ਸਿੱਖੀ ਸਿਧਾਂਤਾਂ ਤੇ ਹਮਲੇ ਇਹ ਕੋਈ ਹੁਣ ਨਵੀਂ ਗੱਲ ਨਹੀਂ ਇਹਦੇ ਪਿੱਛੇ ਇੱਕ ਗਹਿਰੀ ਸਾਜ਼ਿਸ਼ ਹੈ ਹੁਣ ਉਹ ਸਾਜ਼ਿਸ਼ ਦੇ ਵਿੱਚ ਕੌਣ ਕੌਣ ਆ ਇਹ ਸਮੇਂ ਦੇ ਨਾਲ ਪਤਾ ਲੱਗੂਗਾ ਅਸੀਂ ਇੱਕ ਗੱਲ ਸਮਝਦੇ ਆ ਕਿ ਸਰਕਾਰਾਂ ਦਾ ਇਸ ਪ੍ਰਤੀ ਉਦਾਸੀਨ ਰਵੱਈਆ ਤੇ ਜਿੰਨੇ ਕ ਹੁਣ ਤੱਕ ਦੇ ਕਾਨੂੰਨ ਦੀਆਂ ਧਰਾਵਾਂ ਇਹਨਾਂ ਬਦਬੀ ਦੀਆਂ ਘਟਨਾਵਾਂ ਨੂੰ ਰੋਕਣ ਲਈ ਬਣੀਆਂ ਨੇ ਉਹ ਬਿਲਕੁਲ ਨਾਕਾਫੀ ਨੇ ਤੇ ਜਿਹੜੇ ਸ਼ਰਾਰਤੀ ਅਨਸਰ ਤੇ ਉਹਨਾਂ ਸ਼ਰਾਰਤੀ ਅਨਸਰਾਂ ਦੇ ਪਿੱਛੇ ਛੁਪੇ ਹੋਏ ਕਨਾਉਣੇ ਸ਼ੈਤਾਨੀ ਦਿਮਾਗ ਉਹ ਇਹਨਾਂ ਕਾਨੂੰਨ ਦੀਆਂ ਧਰਾਵਾਂ ਨਾਲ ਖੇਡ ਰਹੇ ਆ ਅਸੀਂ ਕਿੰਨਾ ਕੁ ਸਮਾਂ ਸਾਡੇ ਉੱਤੇ ਚੜ ਕੇ ਹਮਲਾ ਕਰਨ ਵਾਲਿਆਂ ਨੂੰ ਅਸੀਂ ਇਸ ਗੱਲ ਦੇ ਨਾਲ ਡੱਕੜਦੇ ਰਾਵਾਂਗੇ ਕਿ ਚੜ ਕੇ ਆਏ ਨੂੰ ਤੇਗ ਪੱਕੀ ਕਿੰਨਾ ਕੁ ਸਮਾਂ ਜੇ ਤਾਂ ਅਸੀਂ ਕਿਸੇ ਆਏ ਨੂੰ ਸਾਡੇ ਅ ਸਰਧਾਦੂਆਂ ਹੱਥੋਂ ਸਿੰਘਾਂ ਹੱਥੋਂ ਕਿਸੇ ਦਾ ਕੋਈ ਉਹਨੂੰ ਪਾਰ ਬਲਾ ਦਿੱਤਾ ਜਾਂਦਾ ਹੈ ਤਾਂ ਵੀ ਸਾਡੇ ਉੱਤੇ ਦੋਸ਼ ਕਿ ਦੇਖੋ ਜੀ ਉਹਨੂੰ ਜਿਉਂਦਾ ਰੱਖਣਾ ਸੀ ਉਹਦੇ ਕੋਲੋਂ ਪਤਾ ਕਰਨਾ ਸੀ ਉਹਨੇ ਕਿਉਂ ਕੀਤਾ ਕਿਵੇਂ ਕੀਤਾ ਇਹ ਕੀ ਹੈ ਡਿਊਟੀ ਸਾਰੀ ਸਾਡੀ ਹੋਈ ਹੈ ਅਗਰ ਉਹਨ ਸਾਡੇ ਗੁਰਦੁਆਰਾ ਸਾਹਿਬ 'ਚ ਕੋਈ ਵੀ ਵਿਅਕਤੀ ਆਉਂਦਾ ਇੱਥੇ ਆਉਣ ਵਾਲਾ ਹਰ ਸਰਧਾਦੂ ਹੈ ਉਹਦੀ ਸ਼ਰਧਾ ਆਪਣੀ ਹੈ ਕਿਸੇ ਦੇ ਹੱਥ 'ਚ ਕੋਈ ਘਰੋਂ ਦੇਗ ਬਣਾ ਕੇ ਲੈ ਕੇ ਆਉਂਦੇ ਆ ਘਰੋਂ ਕੋਈ ਸਿੱਧਾ ਬਣਾ ਕੇ ਲੈ ਕੇ ਆਉਂਦੇ ਆ ਕੋਈ ਲੰਗਰ ਪ੍ਰਸ਼ਾਦਾ ਲੈ ਕੇ ਆਉਂਦੇ ਆ ਤੇ ਸਾਡੇ ਮੁਲਾਜ਼ਮ ਤਾਂ ਉਦੋਂ ਤੱਕ ਉਹ ਤੇ ਸਿਰਫ ਵਾਚ ਕਰ ਸਕਦੇ ਆ ਨਾ ਕਿਸੇ ਵਿਅਕਤੀ ਤੇ ਸਾਡੇ ਕੈਮਰੇ ਲੱਗੇ ਆ 64 ਤੋਂ ਜ਼ਿਆਦਾ ਸਾਡੇ ਸੀਸੀਟੀਵੀ ਕੈਮਰੇ ਲੱਗੇ ਆ ਅਸੀਂ ਸਰਵੇਲੈਂਸ ਕਰਦੇ ਆ ਜਦੋਂ ਉਹ ਗੱਲ ਪਤਾ ਲੱਗੀ ਤਾਂ ਸਾਡੇ ਸੇਵਾਦਾਰ ਸਿੰਘ ਨੇ ਉਹਦੇ ਮੁਰੇ ਜਿਹੜੀ ਉਹਦੇ ਕੋਲੇ ਬਾਲਟੀ ਸੀ ਜਿੱਦ ਜੋ ਦਾਲ ਪ੍ਰਸ਼ਾਦਾ ਵਗੈਰਾ ਵਰਤੌਂਦਾ ਸੀ ਉਹਦਾ ਮੁਰੇ ਕਰਤੀ ਪਾਈ ਉਹਦੇ ਵਿੱਚ ਪਾ ਦੇ ਤੇ ਪਤਾ ਲੱਗਿਆ ਉਹ ਮੀਟ ਹੈ ਤੇ ਉਹ ਭਾਰੀ ਵਗਿਆ ਹੋਈ ਆ ਮੇਰਾ ਖਿਆਲ 9:30 ਵਜੇ ਦੀ ਘਟਨਾ ਬਾਰੇ ਜੇ ਸਾਡਾ ਦੱਸੀਆ ਟੋੜਾ ਸਾਹਿਬ ਨੇ 11:00 ਸਵਾ 11:00 ਵਜੇ ਤੱਕ ਕੁਝ ਵਿਅਕਤੀ ਤੇ ਪਰਚਾ ਦਰਜ ਕਰਾ ਦਿੱਤਾ ਗਿਆ। ਇੱਕ ਤਾਂ ਤੁਹਾਨੂੰ ਇੱਥੇ ਬੁਲਾਉਣ ਦਾ ਮਕਸਦ ਸਾਡਾ ਇਹ ਪੱਖ ਦੱਸਣਾ। ਦੂਸਰਾ ਅਸੀਂ ਸਰਕਾਰ ਨੂੰ ਪਾਰਟਿਕੂਲਰਲੀ ਵਾਰਨ ਕਰਨਾ ਚਾਹੁੰਦੇ ਆ ਕਿ ਬਹੁਤ ਹੋ ਗਿਆ। ਹਰ ਵਾਰੀ ਸਾਡੇ ਗੁਰੂ ਘਰਾਂ ਤੇ ਹਮਲੇ। ਹਰ ਵਾਰੀ ਸਾਡੇ ਧਰਮ ਤੇ ਹਮਲੇ। ਤਾਂ ਤਾਂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ। ਜਿਹੜਾ ਵੀ ਕੋਈ ਮਾਨਸਿਕ ਰੋਗੀ ਬਣ ਕੇ ਆਉਂਦਾ ਕੁਝ ਵੀ ਕਰਕੇ ਉਹਨੂੰ ਕੇਵਲ ਗੁਰੂ ਘਰ ਹੀ ਨਜ਼ਰ ਆ ਰਿਹਾ ਹੈ। ਇਹਦਾ ਮਤਲਬ ਇਸ ਸਭ ਦੇ ਪਿੱਛੇ ਗਹਿਰੀ ਚਾਲ ਹੈ ਗਹਿਰੀ ਸਾਜ਼ਿਸ਼ ਹੈ ਮੈਂ ਸਮੁੱਚੀ ਸਿੱਖ ਸੰਗਤ ਨੂੰ ਬੇਨਤੀ ਕਰਦਾ ਕਿ ਹੁਣ ਸਮਾਂ ਆ ਗਿਆ ਕਿ ਆਪਾਂ ਇਹਨਾਂ ਦਾ ਟੱਕਰਾ ਕਰਨ ਦੇ ਲਈ ਕੇਵਲ ਡਿਫੈਂਸਿਵ ਹੋ ਕੇ ਹਰ ਵਾਰੀ ਉਹ ਆ ਕੇ ਕੋਈ ਘਟਨਾ ਕਰਨ ਤੇ ਅਸੀਂ ਉਹਦੇ ਡਿਫੈਂਸ ਦੇ ਵਿੱਚ ਜਵਾਬ ਦਿੰਦੇ ਰਹੀਏ ਹੁਣ ਸਾਨੂੰ ਵੀ ਉਹਨਾਂ ਦੇ ਬਰਾਬਰ ਆਫੈਂਸਿਵ ਹੋਣਾ ਪਊਗਾ ਕਿਉਂਕਿ ਉਹ ਧਰਮ ਨੂੰ ਨਹੀਂ ਮੰਨਦੇ ਉਹ ਇਨਸਾਨੀਅਤ ਨੂੰ ਨਹੀਂ ਮੰਨਦੇ ਇਹੋ ਜਿਹੇ ਲੋਕ ਨੇ ਆ ਜਿਹੜੇ ਹਰੇਕ 16 ਮਿੰਟ ਬਾਅਦ ਸਾਡੇ ਸਾ ਪਵਿੱਤਰ ਧਰਤੀ ਅਸੀਂ ਕਹਿੰਦੇ ਹਿੰਦੁਸਤਾਨ ਦੇਵੀ ਦੇਵਤਿਆਂ ਦੀ ਅਸ਼ੀਰਵਾਦ ਵਾਲੀ ਧਰਤੀ ਹੈ ਜਿੱਥੇ ਹਰ 16ਵੇਂ ਮਿੰਟ ਬਾਅਦ ਬੱਚਿਆਂ ਦੇ ਨਾਲ ਬਲਾਤਕਾਰ ਵਰਗੇ ਘਣਾਉਣੀਆਂ ਘਟਨਾਵਾਂ ਵਾਪਰਦੀਆਂ ਆ ਇਹ ਇਹੋ ਜਿਹੀ ਉਹ ਵਿਅਕਤੀ ਆ ਇਹਨਾਂ ਦੇ ਲਈ ਕੋਈ ਸਖਤ ਕਾਨੂੰਨ ਸਰਕਾਰ ਬਣਾਵੇ ਨਹੀਂ ਸਾਡੇ ਵੱਲੋਂ ਇਹ ਬੜਾ ਮੁਸ਼ਕਲ ਆ ਕਿ ਅਸੀਂ ਕਿੰਨਾ ਲੰਮਾ ਸਮਾਂ ਸਿੱਖ ਸੰਗਤ ਨੂੰ ਰੋਕ ਆਉਣ ਤੋਂ ਤੇ ਰੋਚ ਆ ਕੇ ਕੋਈ ਆਪਣੇ ਵੱਲੋਂ ਸਟੈਪ ਚੱਕਣ ਤੋਂ ਅਸੀਂ ਜ਼ਿਆਦਾ ਲੰਮਾ ਸਮਾਂ ਰੋਕ ਨਹੀਂ ਸਕਾਂ ਸਰ ਲੱਗਦਾ ਕਿ ਉਹਦੀ ਜਾਂਚ ਜਿਹੜੀ ਹੋਈ ਹੈ ਜੋ ਕਿਸ ਤਰ੍ਹਾਂ ਤੁਸੀਂ ਬਸ ਇੱਥੇ ਉਹਨੂੰ ਪਰਚੇ ਹੋਏ ਤੇ ਦਾਜ ਕਰ ਦਿੱਤਾ ਗਿਆ ਸੀ ਵੀ ਇਹ ਵੀ ਕੋਈ ਮਾਨਸਿਕ ਬਿਮਾਰੀ ਜਾਂ ਕੋਈ ਸਾਹਮਣੇ ਐਸੀ ਗੱਲ ਹੋਈ ਬਸ ਸਾਹਮਣੇ ਜਿੰਨੀਆਂ ਵੀ ਹੁਣ ਤੱਕ ਘਟਨਾਵਾਂ ਪਿਛਲੇ 10 15 ਸਾਲਾਂ ਚ ਪੰਜਾਬ ਚ ਹੋਈਆਂ ਨੇ ਜਾਂ ਸਾਡੇ ਸਿੱਖ ਗੁਰੂਤਾ ਮਾਰੇ ਉੱਤੇ ਬਿਆਦਬੀ ਦੀਆਂ ਹੋਈਆਂ ਹਰੇਕ ਦੇ ਵਿੱਚ ਆਹੀ ਜਵਾਬ ਹੈ ਸਰਕਾਰਾਂ ਦੇ ਕੋਲੇ ਹੋਰ ਇਦੋਂ ਬਣਾ ਕਰਨ ਨੂੰ ਹੈ ਕੀ ਹੈ ਕਿਉਂ ਨਹੀਂ ਜਦੋਂ ਅਸੀਂ ਮੰਗ ਕਰਦੇ ਹਾਂ ਕਿ ਕਿਸੇ ਵੀ ਇਦਾਂ ਦੀ ਘਟਨਾ ਦੇ ਖਿਲਾਫ ਸਿੱਧਾ ਸਿੱਧਾ ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਔਰ ਬਗੈਰ ਕਿਸੇ ਅਪੀਲ ਦਲੀਲ ਤੋਂ ਬੰਦਾ ਫੜਿਆ ਗਿਆ ਤੇ ਉਹਨੂੰ ਸ਼ਰ੍ਹਾਂ ਫਾਇਏ ਕਿ ਉਹਨੂੰ ਲਾਇਆ ਜਾਂਦਾ ਜਦੋਂ ਆਏ ਜੇ 10 ਵਿਅਕਤੀ ਸ਼ਰ੍ਹਾਂ ਫਾਇਏ ਲਾ ਦਿੱਤੇ ਗਏ ਕਿਸੇ ਦੀ ਜ਼ਰੂਰਤ ਨਹੀਂ ਪੈਣੀ ਹਰਕਤ ਕਰਨ ਦੀ ਤੇ ਨਾ ਹੀ ਉਹਨਾਂ ਦੇ ਮਗਰ ਬੈਠੇ ਸਾਜ਼ਿਸ਼ ਕਰਤਾਵਾਂ ਦੀ ਅੱਜ ਸਾਡਾ ਸਾਰੇ ਇੱਥੇ ਮੈਂਬਰ ਸਾਹਿਬਾਂ ਸਾਡਾ ਜਿਹੜਾ ਸਾਡਾ ਪ੍ਰਬੰਧਕ ਸਟਾਫ ਹੈ ਸਾਡਾ ਤਾਂ ਮਕਸਦ ਇਹ ਹੈ ਕਿ ਅਸੀਂ ਉਹਨਾਂ ਦੇ ਪਿੱਛੇ ਸਾਜ਼ਿਸ਼ੀਆਂ ਨੂੰ ਨੰਗਾ ਕਰ ਸਕੀਏ ਤੇ ਸਵਾਲ ਸਵਾਨੇ ਹੀ ਕੀਤਾ ਜਾਂਦਾ ਕਿ ਤੁਸੀਂ ਪਤਾ ਕਰੋ ਪੌਣਾ ਜੀ ਫਿਰ ਲਾਰਡ ਆਰਡਰ ਕੀ ਕਰ ਰਿਹਾ ਜੀ ਪਰ ਐਡਮਿਨਿਸਟ੍ਰੇਸ਼ਨ ਕੀ ਕਰ ਰਹੀ ਹੈ ਜੀ ਪਰ ਪ੍ਰੋਸੈਸਿੰਗ ਕੀ ਕਰ ਰਹੀ ਹੈ ਹੁਣ ਤੱਕ ਉਸ ਗੱਲ ਦੀ ਜਾਂਚ ਪੁਲਿਸ ਨੇ ਕੀਤੀ ਕਿ ਕੀ ਜਿਹੜਾ ਉਹ ਕਹਿੰਦਾ ਕਿ ਮੈਂ ਹਸਪੀਟਲ ਜਾਣਾ ਸੀ ਕਿਹੜੇ ਹਸਪੀਟਲ ਜਾਣਾ ਸੀ ਉਹਦੀ ਹਸਪੀਟਲ ਦੀ ਕੋਈ ਉੱਥੇ ਉਹਦੀ ਕੋਈ ਡਿਸਚਾਰਜ ਸਲਿੱਪ ਜਾਂ ਉਹਦੀ ਕੋਈ ਐਡਮਿਸ਼ਨ ਸਲਿੱਪ ਕੋਈ ਰਿਪੋਰਟ ਸਾਹਮਣੇ ਲਿਆਂਦਾ ਗਿਆ ਇਹ ਤਾਂ ਸਰਕਾਰ ਦਾ ਕੰਮ ਹੈ ਨਾ ਜੀ ਪ੍ਰਸ਼ਾਸਨ ਦਾ ਕੰਮ ਤੇ ਇਹ ਮੰਗਾਂ ਜਾਣੀ ਜੇ ਜਲਦੀ ਜਲਦੀ ਜਿਹੜੀ ਕਾਰਵਾਈ ਬਰਦੂਰੀ ਹੋਣੀ ਚਾਹੀਦੀ ਹੈ ਤਾਂ ਕਿ ਜਾਂ ਕੋਈ ਅਪਾ ਐਕਸ਼ਨ ਜਿਹੜਾ ਲਿਖਿਆ ਜਾਂਦਾ ਅਸੀਂ ਤਾਂ ਮੰਗਾਂ ਬਹੁਤ ਕਰਨੀਆਂ ਜੀ ਸਾਡੇ ਵੱਲ ਤਾਂ ਬੜਾ ਕਲੀਅਰ ਆ ਜਿਹੜਾ ਹੁਣ ਤੋਂ ਬਾਅਦ ਸਾਡੇ ਕੋਈ ਇਦਾਂ ਦਾ ਹਰਕਤ ਹੋਊਗੀ खर्चा ओरम ते